ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ 'ਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਦਿਨ ਹੈਗਾ ਜੀ ਬੁੱਧਵਾਰ ਦਾ, ਦੁਪਹਿਰ ਦੇ ਵੱਜ ਗਏ ਢਾਈ। ਮੈਂ ਧਰੀ ਹੈਗੀ ਦੁਪਹਿਰ ਵਾਲੀ ਚਾਹ। ਵੀਡੀਓ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਮੇਰੇ ਚੈਨਲ ਤੇ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਤੇ ਆਪਾਂ ਪਹਿਲਾਂ ਬਣਾ ਲਈ ਸੀਗੀ ਸਾਢੇ ਗਿਆਰਾਂ ਵਜੇ ਚਾਹ, ਹੁਣ ਮੈਂ ਫਿਰ ਬਣਾਈ ਹੈਗੀ ਢਾਈ ਵਜੇ ਧਰਦੀ ਹਾਂ। ਹੁਣ ਬੱਚੇ ਆਉਣ ਵਾਲੇ ਨੇਗੇ, ਤਾਂ ਕਰਕੇ ਲੇਟ ਹੀ ਬਣਾਈ ਹੈ। ਫਿਰ ਮੈਂ ਸਾਡੀ ਕਿਰਾਂ ਪੀਤੀ ਹੋਈ ਸੀ, ਅਸੀਂ ਸਾਢੇ ਗਿਆਰਾਂ ਵਜੇ ਪੀ ਲਈ ਸੀ ਚਾਹ, ਬਾਰਾਂ ਵੱਜ ਗਏ ਹੋਣਗੇ। ਬਸ ਅੱਜ ਪਹਿਲਾਂ ਕੋਈ ਵੀਡੀਓ ਸ਼ੁਰੂ ਕਰੀ ਨਹੀਂ ਹੈਗੀ, ਬਣਾਇਆ ਨਹੀਂ ਵਲੌਗ। ਫਿਰ ਮੈਂ ਕਿਹਾ ਚਾਹ ਧਰਦੀ ਹਾਂ, ਚੱਲ ਆਪਾਂ ਵੀਡੀਓ ਬਣਾ ਲੈਂਦੇ ਹਾਂ। ਬਾਕੀ ਜਿਹੜੇ ਆਪਣੀ ਵੀਡੀਓ ਦੇਖਦੇ ਆ ਨਾ, ਉਹਨਾਂ ਦਾ ਧੰਨਵਾਦ ਜੀ, ਲਾਈਕ ਵੀ ਕਰਦੇ ਨੇ, ਪਰ ਜਿੰਨੇ ਆਪਣੇ ਵੀਡੀਓ ਨੂੰ ਵਿਊ ਹੁੰਦੇ ਆ, ਲਾਈਕ ਓਨੇ ਨਹੀਂ ਹੁੰਦੇ। ਪਲੀਜ਼ ਜਦੋਂ ਵੀਡੀਓ ਦੇਖਦੇ ਹੋ, ਲਾਈਕ ਤਾਂ ਨਾਲ ਦੀ ਨਾਲ ਕਰ ਦਿਆ ਕਰੋ। ਜੇ ਤੁਸੀਂ ਚੈਨਲ ਤੇ ਜਾਂਦੇ ਹੋ, ਵੀਡੀਓ ਚਲਾਉਂਦੇ ਹੋ, ਲਾਈਕ ਜ਼ਰੂਰ ਕਰ ਦਿਆ ਕਰੋ। ਲਾਈਕ ਨਾਲ ਹੋਰ ਤਾਂ ਕੁਛ ਨਹੀਂ, ਬਸ ਐਂ ਹੁੰਦਾ ਵੀ ਹੌਸਲਾ ਜਿਹਾ ਮਿਲ ਜਾਂਦਾ ਹੈਗਾ, ਵੀ ਐਂ ਹੁੰਦਾ ਹੈਗਾ ਵੀ ਚਲ ਆਪਣੀ ਵੀਡੀਓ ਵੀ ਵਧੀਆ ਲੱਗੀ ਤਾਂ ਜੋ ਲਾਈਕ ਕੀਤੀ ਹੈਗੀ। ਤੇ ਹੋਰ ਤਾਂ ਇਹਦਾ ਕੋਈ ਉਹ ਹੁੰਦਾ ਹੈਗਾ। ਅੱਗੇ ਦੀ ਅੱਗੇ ਸ਼ੇਅਰ ਕਰ ਦਿਆ ਕਰੋ, ਸਬਸਕ੍ਰਾਈਬ ਕਰਵਾਓ ਚੈਨਲ ਨੂੰ, ਸਬਸਕ੍ਰਾਈਬ ਵਧਣਗੇ ਆਪਣੇ। ਵੈਸੇ ਤਾਂ ਆਪਣੇ ਵਧੀਆ, ਬਸ ਜਿਵੇਂ ਜਿਵੇਂ ਆਪਣਾ ਟਾਈਮ ਹੋਇਆ, ਜਿੰਨਾ ਕੁ ਨਾ ਚੈਨਲ ਬਣੇ ਨੂੰ, ਵਧੀਆ ਵਧੀ ਜਾਂਦੇ ਨੇਗੇ। ਇੰਨਾ ਵੀ ਆਪਾਂ ਨੂੰ ਐ ਨਹੀਂ ਹੈਗਾ ਫਿਰ ਵੀ ਇੱਕਦਮ ਹੀ ਆਪਣਾ ਹਜ਼ਾਰ ਸਬਸਕ੍ਰਾਈਬ ਹੋ ਜੇ। ਜਿੰਨਾ ਟਾਈਮ ਹੋਇਆ ਚੱਲ ਦੋ ਚਾਰ ਸਬਸਕ੍ਰਾਈਬਰ ਆਪਣੇ ਰੋਜ਼ ਵਧ ਹੀ ਜਾਂਦੇ ਨੇਗੇ। ਕਦੇ ਭਾਵੇਂ ਇੱਕ ਵਧੇ, ਨਹੀਂ ਤਿੰਨ ਚਾਰ ਤਾਂ ਰੋਜ਼ ਹੀ ਵੱਧ ਜਾਂਦੇ ਨੇਗੇ। ਧੰਨਵਾਦ ਜੀ ਜਿਹਨੇ ਸਬਸਕ੍ਰਾਈਬ ਕੀਤਾ ਆਪਣਾ ਚੈਨਲ, ਤੇ ਵੀਡੀਓ ਨੂੰ ਵੀ ਫੁੱਲ ਵਾਚ ਕਰਿਆ ਕਰੋ ਜੀ। ਵਾਚ ਟਾਈਮ ਪੂਰਾ ਕਰਵਾਓ ਆਪਣਾ। ਚਲੋ ਜੀ, ਚਾਹ ਉਬਲ ਜਾਣ ਦੇ।
ਪਸ਼ੂ ਨੂੰ ਕੱਖ ਆਪਾਂ ਪਾ ਦਿੱਤੇ ਨੇਗੇ। ਦੇਖੋ, ਆਟਾ ਬਹੁਤ ਲਾਉਂਦਾ ਇਹ ਇਹਦਾ ਡੈਡੀ। ਮੈਂ ਆਟਾ ਘੱਟ ਲਾਉਣੀ ਇਹ ਉੱਤੇ ਉੱਤੇ ਜੇ ਵੱਧ ਡੇਗਦਾ, ਮੈਂ ਵਿੱਚ ਰਲਾਉਣੀ ਹੁੰਦੀ ਆ ਜ਼ਿਆਦੇ। ਉੱਤੋਂ ਉੱਤੋਂ ਜੇ ਪਸ਼ੂ ਖਾ ਕੇ ਫਿਰ ਕੱਖ ਡੋਲਣ ਲੱਗ ਜਾਂਦੇ ਨੇਗੇ। ਮੱਝਾਂ ਖੋਲਣ ਗਏ ਹੋਏ ਨੇ। ਮੈਂ ਕਿਹਾ ਅਸੀਂ ਚਾਹ ਪੀ ਕੇ ਛੱਡ ਰਹੇ ਹੋਣੇ, ਮੈਂ ਚਾਹ ਪੀ ਲੂੰਗੀ, ਹੁਣ ਮੈਨੂੰ ਬੰਨਣੀਆਂ ਪੈਣਗੀਆਂ ਜਦੋਂ ਆ ਗਈਆਂ। ਮੈਂ ਉੱਧਰੋਂ ਚਾਹ ਵੀ ਮੇਰੀ ਉਬਲਣ ਵਾਲੀ ਹੈ, ਦੁੱਧ ਪਾਉਣਾ ਚਾਹ 'ਚ। ਆ ਗਈਆਂ, ਐ ਭੱਜਦੀਆਂ ਨੇ। ਪਹਿਲਾਂ ਘਰੋਂ ਸਵੇਰੇ ਐ ਭੱਜਣਗੀਆਂ ਵੀ ਛੇਤੀ ਬਸ ਬਾਹਰ ਲੈ ਜਾਓ, ਫਿਰ ਇਹੋ ਜਿਹੇ ਵੇਲੇ ਘਰ ਨੂੰ। ਆਪਦੇ ਖਾ ਲੈ। ਇੱਕ ਦੂਜੀ ਮੂਹਰੇ ਪਤਾ ਨਹੀਂ ਕੀ ਇਹਨਾਂ ਨੂੰ ਸਵਾਦ ਆਉਂਦਾ। ਕਿੱਥੇ ਦੇਖੀ ਪੁੱਠੇ ਪਾਸੇ ਗਈ ਆ। ਲਓ ਜੀ, ਮੱਝਾਂ ਆਪਾਂ ਬੰਨਤੀਆਂ। ਮੈਂ ਵੀਡੀਓ ਬੰਦ ਕਰ ਲਈ ਸੀਗੀ, ਫਿਰ ਕਈ ਵਾਰ ਫੋਨ ਡਿੱਗ ਜਾਂਦਾ ਹੈਗਾ। ਪਰੇ ਰੱਖ ਕੇ ਫੋਨ ਨਾਲ ਫਿਰ ਬੰਨੀਆਂ ਨੇ। ਫਿਰ ਇੱਕ ਦੂਜੀ ਦੇ ਮੂਹਰੇ ਖਾਂਦੀਆਂ ਨਹੀਂ, ਦੋ ਦੋ ਬੰਨਣੀਆਂ ਪੈਂਦੀਆਂ ਨੇ ਕਾਹਲੀ ਕਾਹਲੀ। ਬਾਹਰ ਭੇੜਤਾ। ਚਾਹ 'ਚ ਦੁੱਧ ਪਾਵਾਂ। ਲਓ ਜੀ, ਚਾਹ 'ਚ ਦੁੱਧ ਆਪਾਂ ਪਾ ਲਿਆ। ਇਹਨੂੰ ਹੁਣ ਆਪਾਂ ਪੁਣ ਲਾਂਗੇ। ਗੜਬੀ 'ਚ ਪੁਣ ਪੁਣ ਕੇ ਨਾ ਬੋਤਲ 'ਚ ਪਾਉਂਗੀ। ਹੁਣ ਮੈਂ ਜੱਗ 'ਚ ਚਾਹ ਪਾਉਣੋਂ ਹਟ ਗਈ, ਬੋਤਲ 'ਚ ਪਾਉਣ ਲੱਗ ਗਈ, ਕਿਉਂਕਿ ਫਿਰ ਉਹ ਨਾ ਠੰਡ ਵੱਧ ਗਈ ਹੁਣ। ਫਿਰ ਜਵਾਕਾਂ ਨੂੰ ਚਾਹ ਠੰਡੀ ਜਿਹੀ ਹੋ ਜਾਂਦੀ ਹੈਗੀ ਦੁੱਧ ਦੀ। ਹੁਣ ਤਾਂ ਅੱਧੇ ਘੰਟੇ 'ਚ ਹੀ ਠੰਡੀ ਹੋ ਜਾਂਦੀ ਜੱਗ 'ਚ। ਇਹ ਬੋਤਲ ਗੜਬੀ ਨਾਲ ਪੁਣ ਪੁਣ ਕੇ ਬੋਤਲ 'ਚ ਪਾ ਲੂੰਗੀ। ਬੋਤਲ ਦਾ ਮੂੰਹ ਛੋਟਾ ਬਸ, ਇਹ 'ਚ ਪੁਣਨੀ ਨਹੀਂ ਟਿਕਦੀ ਹੈਗੀ, ਗੜਬੀ 'ਚ ਪੁਣ ਕੇ ਪਾਉਣੀ ਪੈਂਦੀ ਆ। ਆਪਣੀ ਗੜਬੀ 'ਚ ਰੱਖ ਲਾਂਗੇ, ਅਸੀਂ ਦੋਨੇ ਜਾਣੇ ਪੀ ਲਾਂਗੇ। ਜਵਾਕਾਂ ਦੀ ਪਾ ਦਿਆਂਗੇ ਆਪਾਂ। ਹਰਮਨ ਨੂੰ ਤਾਂ ਕੋਈ ਚਾਹ ਦਾ ਨਹੀਂ ਹੈਗਾ ਜਮੀ ਨਹੀਂ। ਜੇ ਬਸ ਆਈ ਨੂੰ ਕਹਦੇ ਵੀ ਚਾਹ ਪੀ ਲੈ, ਪਈ ਹੈ, ਬਣੀ ਪਈ ਹੈ, ਤਾਂ ਪੀ ਲੂਗੀ, ਨਾ ਮਿਲੂ ਤਾਂ ਕੋਈ ਚੱਕਰ ਨਹੀਂ ਬਸ। ਜੋਤ ਆਪਣਾ ਸੁੱਖ ਨਾਲ ਰੋਟੀ ਵੀ ਚਾਹ ਵੀ ਵਧੀਆ ਖੁੱਲ੍ਹਾ ਹੀ ਖਾਂਦਾ ਹੈਗਾ, ਰੱਜ ਕੇ ਚਾਹ ਪੀਂਦਾ, ਦੁੱਧ। ਉਹਦੀ ਵੀ ਹੁਣ ਜੀ ਖੁਰਾਕ ਜੀ ਉਹ ਹੋਈ ਹੈਗੀ ਅਤੇ ਤਾਂਹੀਓ ਹੁਣ ਵਧੀਆ ਕੱਦ ਕੁੱਦ ਜਿਹਾ ਕਰ ਗਿਆ। ਪਹਿਲਾਂ ਤਾਂ ਬਹੁਤ ਘੱਟ ਸੀ ਖੁਰਾਕ। ਹਰਮਨ ਨੂੰ ਨਹੀਂ ਹੈਗਾ। ਰੋਟੀ ਬਸ ਕਹੇ ਕਹਾਏ ਤੋਂ ਖਾਂਦੀ ਹੈਗੀ, ਜੇ ਲੱਗ ਜੇ ਤਾਂ ਨਹੀਂ ਪਤਾ ਦੋ ਤਿੰਨ ਖਾ ਜੇ ਫਿਰ। ਜੋਤ ਨਹੀਂ ਸਾਰਦਾ ਹੈਗਾ। ਜੋਤ ਤਾਂ ਨਾ ਸਵੇਰੇ ਵੀ ਸਕੂਲ ਜਾਂਦਾ, ਜ਼ਰੂਰ ਦੋ ਪਰੌਂਠੇ ਖਾਣੇ ਹੀ ਖਾਣੇ ਉਹਨੇ। ਜੇ ਜਮੀ ਨਹੀਂ ਭੁੱਖ ਤਾਂ ਇੱਕ ਖਾ ਕੇ ਜਾਊਗਾ। ਹਰਮਨ ਤਾਂ ਸਵੇਰੇ ਰੋਟੀ ਜਮੀ ਨਹੀਂ ਖਾ ਕੇ ਜਾਂਦੀ।
ਕਦੇ ਨਹੀਂ ਖਾ ਕੇ ਗਈ ਤਾਂ, ਕੋਈ ਵਾਸਤਾ ਨਹੀਂ ਉਹਨੂੰ। ਬਥੇਰਾ ਕਹਿੰਦੇ ਆ ਵੀ ਹੁਣ ਇਹ ਤੇਥੋਂ ਵੱਡਾ ਲੱਗਣ ਲੱਗ ਗਿਆ ਨਾ, ਤੇਥੋਂ ਛੋਟਾ ਹੈਗਾ, ਵੀ ਤੂੰ ਖਾਂਦੀ ਪੀਂਦੀ ਨਹੀਂ ਕੁਛ। ਉਹਨੂੰ ਭੋਰਾ ਲਾਲਚ ਨਹੀਂ। ਦੁਕਾਨ ਵਾਲੀ ਚੀਜ਼ਾਂ ਦਾ ਤਾਂ ਹੈਗਾ, ਜੇ ਬੁਢਲਾਡੇ ਜਾਵਾਂਗੇ ਤਾਂ ਕੁਲਚੇ ਤੋਂ ਬਿਨਾਂ ਨਹੀਂ ਮੁੜ ਸਕਦੇ ਅਸੀਂ, ਜ਼ਰੂਰ ਕਹੂ ਕੁਲਚਾ ਲਿਆ ਕੇ ਦਿਓ। ਰੋਟੀ ਰੂਟੀ ਦਾ ਤੁਹਾਨੂੰ ਘੱਟ ਹੀ ਲਾਲਚ ਹੈਗਾ। ਚਲੋ ਚਾਹ ਪੀ ਲਈਏ। ਢੱਕਣ ਕਿੱਥੇ ਆ ਬੋਤਲ ਦਾ? ਗੜਬੀ ਵਾਲੀ ਅਸੀਂ ਪੀ ਲਾਂਗੇ ਦੋਨੇ ਜਣੇ। ਲਓ ਜੀ, ਇਹ ਟਾਈਮ ਹੋ ਗਿਆ ਸੀਗਾ ਚਾਰ ਕੁ ਵਜੇ ਦਾ। ਮੈਂ ਲੱਗ ਗਈ ਸੀ ਕੱਪੜੇ ਦੇ ਤਹਿਾਂ ਲਾਉਣ। ਬਸ ਜੇ ਕੇਰਾ ਰੱਖਦੀ ਹੈ ਕੱਪੜੇ, ਫਿਰ ਮੁੜ ਕੇ ਤਹਿਾਂ ਦੀ ਘੋਲ ਹੋ ਜਾਂਦੀ ਹੈਗੀ। ਅੱਜ ਮੈਂ ਨਾ ਫਿਰ ਨਾਲ ਦੀ ਨਾਲ ਹੀ ਤਹਿਾਂ ਲਾਤੀਆਂ ਸੀਗੀਆਂ। ਅਤੇ ਅੱਜ ਮੈਂ ਸਿਰ ਵੀ ਨਹਾਤੀ ਸੀਗੀ, ਬਸ ਛਾਵੇਂ ਬੈਠੇ ਨੂੰ ਠੰਡ ਲੱਗਦੀ ਸੀ। ਕੀ ਕਰੀਏ ਬਸ, ਜੇ ਧੁੱਪੇ ਬਹਿੰਦੇ ਹਾਂ ਤਾਂ ਧੁੱਪ ਕਰੜੀ ਹੁੰਦੀ ਹੈ, ਬੈਠਿਆ ਨਹੀਂ ਜਾਂਦਾ ਹੈਗਾ। ਅਤੇ ਛਾਵੇਂ ਠੰਡ ਲੱਗਦੀ ਆ, ਪਤਾ ਨਹੀਂ ਕਿਵੇਂ ਜੇ ਮੌਸਮ ਹੋਇਆ ਪਿਆ ਹੈਗਾ। ਛਾਵੇਂ ਜਮੀ ਨਹੀਂ ਬੈਠਾ ਜਾਂਦਾ, ਬਾਹਲੀ ਕਰੜੀ ਧੁੱਪ 'ਚ ਵੀ ਨਹੀਂ ਬੈਠਾ ਜਾਂਦਾ ਹੁਣ। ਪਤਾ ਨਹੀਂ ਐਂ ਜਿਹੇ ਕਿਉਂ ਮੌਸਮ ਹੋ ਗਿਆ। ਅਤੇ ਫਿਰ ਮੈਂ ਇੱਧਰ ਛਾਂ 'ਚ ਹੀ ਘੜੀਸ ਲਿਆ ਸੀ ਮੰਜਾ। ਊਂ ਆਪਣੇ ਬਸ ਇਸ ਟਾਈਮ ਤਾਂ ਥੋੜ੍ਹੀ ਜਿਹੀ ਧੁੱਪ ਰਹਿ ਜਾਂਦੀ ਹੈਗੀ ਜਮੀ। ਅਤੇ ਉੱਧਰ ਪਾਣੀ ਵਾਲੇ ਗੀਜ਼ਰ ਦੇ ਕੋਲੇ ਜੇ ਬਸ ਉੱਥੇ ਥੋੜ੍ਹੀ ਧੁੱਪ ਹੁੰਦੀ ਹੈਗੀ। ਫਿਰ ਮੈਂ ਇੱਧਰ ਹੀ ਘੜੀਸ ਲਿਆ ਸੀ ਮੰਜਾ, ਲੱਗ ਗਈ ਸੀ ਤਹਿਾਂ ਲਾਉਣ। ਪਹਿਲਾਂ ਮੈਂ ਜਵਾਕਾਂ ਦੇ ਕੱਪੜਿਆਂ ਦੀ ਲਾਉਂਦੀ ਹੁੰਦੀ ਹਾਂ ਤਹਿਾਂ, ਇਹਨਾਂ ਦੇ ਅੱਡ ਰੱਖੇ ਹੁੰਦੇ ਨੇਗੇ। ਕੁਛ ਸਾਡੇ ਨਵੇਂ ਕੱਪੜੇ ਸੀ ਮੇਰੇ ਤੇ ਜੋਤ ਦੇ। ਜੋਤ ਦੀਆਂ ਪਤਲੀਆਂ ਜਿਹੀਆਂ ਲੋਰਾਂ ਵੀ ਹਜੇ ਰੱਖੀਆਂ ਨਹੀਂ ਹੈਗੀਆਂ, ਬਸ ਇਹ ਹੀ ਪਾਈ ਜਾਂਦਾ ਗਾ। ਤਾਂ ਪੈਰਾਂ 'ਚ ਬੂਟ ਵੀ ਬਹੁਤ ਘੱਟ ਪਾਉਂਦਾ, ਚੱਪਲਾਂ ਹੀ ਰੱਖਦਾ ਗਾ। ਨਾ ਹੁਣ ਮੈਂ ਘਰੇ ਪਾਉਣ ਨੂੰ ਬੂਟ ਹੋਰ ਲਿਆ ਤੇ ਇਹਨੂੰ ਡਾਕਟਰ ਨੇ ਕਿਹਾ ਸੀਗਾ ਵੀ ਬੂਟ ਪਾ ਕੇ ਰੱਖਿਆ ਕਰ ਹਰ ਟਾਈਮ, ਵੀ ਫੇਰ ਪੈਰ ਠੀਕ ਹੋਊਗਾ। ਸਕੂਲੋਂ ਆ ਕੇ ਕਿਹਾ ਸਕੂਲ ਵਾਲੇ ਲਾ ਦਿੰਦਾ ਸੀ, ਮੁੜ ਕੇ ਜਮੀ ਨਹੀਂ ਪਾਉਂਦਾ ਸੀਗਾ। ਹੁਣ ਪੈਰ ਕਰਕੇ ਤਾਂ ਪਾ ਲੈਂਦਾ ਬਸ ਵੀ ਮੇਰਾ ਪੈਰ ਹਟ ਜੂਗਾ। ਅਤੇ ਪਤਲੀ ਲੋਰਾਂ ਪਾਈ ਜਾਂਦਾ ਬਸ। ਹੁਣ ਗਰਮ ਵੀ ਹੈਗੇ ਨੇ ਕੱਪੜੇ, ਦੇਖੋ ਵੀ ਟਰੈਕ ਸੂਟ ਵੀ ਹੈਗਾ, ਗਰਮ ਲੋਰਾਂ ਵੀ ਹੈਗੀਆਂ ਦੋ ਤਿੰਨ। ਬਸ ਪਤਲੇ ਹੀ ਪਾਉਂਦਾ ਇਹ, ਪਤਾ ਨਹੀਂ ਕੀ ਆਦਤ ਪੈ ਰਹੀ ਹੈ ਇਹਨੂੰ। ਕਹਿੰਦਾ ਫਿਰ ਮੈਨੂੰ ਬਾਹਲੀ ਉਹ ਲੱਗਦੀ ਗਰਮੀ ਜਿਹੀ ਆਉਣ ਲੱਗ ਜਾਂਦੀ ਹੈ। ਨਾਲੇ ਫਿਰ ਬਿਮਾਰ ਵੀ ਛੇਤੀ ਹੁੰਦਾ, ਫਿਰ ਸਿਰ ਦੁਖਣ ਲੱਗ ਜਾਂਦਾ ਠੰਡ ਨਾਲ।
ਬਸ ਜਦੋਂ ਕੱਪੜੇ ਧੋ ਲੈਂਦੇ ਹਾਂ, ਫਿਰ ਸਾਂਭਣ ਦਾ ਕੰਮ ਹੋ ਜਾਂਦਾ ਗਾ। ਸਾਰਾ ਦਿਨ ਬਸ ਇਹੀ ਕੰਮ ਨੇ, ਕੱਪੜੇ ਪਹਿਲਾਂ ਧੋ ਲਏ, ਫਿਰ ਸਾਂਭ ਲਏ। ਮੈਂ ਜਦੋਂ ਕਿਤੇ ਵਗ ਜਾਂਦੇ ਫਿਰ ਕੱਪੜੇ ਨਵੇਂ ਹੋ ਜਾਂਦੇ ਨੇ ਧੋਣ ਵਾਲੇ। ਕੱਪੜੇ ਤਾਂ ਬਿਲਕੁਲ ਨਹੀਂ ਮੁੱਕਦੇ ਹੈਗੇ, ਜੇ ਰੋਜ਼ ਧੋਈ ਆ ਤਾਂ ਵੀ ਨਹੀਂ ਮੁੱਕਦੇ। ਬਸ ਆਪਾਂ ਇਹ ਹੁੰਦਾ ਵੀ ਰੋਜ਼ ਕੀ ਹੱਥ ਮਾਰਾਂਗੇ ਨਾ, ਇਕੱਠੇ ਧੋ ਲਾਂਗੇ, ਤਾਂ ਕਰਕੇ ਇੱਕ ਦਿਨ ਛੱਡ ਦਿੰਦੇ ਹੈਗੇ। ਠੰਡ ਹੁਣ ਬਹੁਤ ਵੱਧ ਗਈ। ਜਿਹੜਾ ਲਵੇ ਲਾਉਣੇ ਮੀਂਹ ਜਿਹਾ ਪੈਣਾ, ਉਹਦੀ ਠਾਰੀ ਜਿਹੀ ਬਾਹਲੀ ਹੋ ਗਈ। ਅਤੇ ਅਸੀਂ ਸਾਡੇ ਪਿੰਡ ਗਏ ਸੀ, ਉੱਥੇ ਤਾਂ ਰਾਤ ਨੂੰ ਬਹੁਤ ਮੀਂਹ ਪਿਆ ਸੀ, ਉਹਦੇ ਕਰਕੇ ਠਾਰੀ ਜਿਹੀ ਹੈਗੀ। ਕਿਤੇ ਜ਼ਿਆਦਾ ਪੈ ਗਿਆ, ਕਿਤੇ ਕਣੀਆਂ ਪੈ ਗਈਆਂ। ਹੁਣ ਤਾਂ ਹੱਥ ਪੈਰ ਵੀ ਠਰਨ ਜਿਹੇ ਲੱਗ ਗਏ ਸਵੇਰੇ। ਬਾਹਲਾ ਮੱਚ ਗਿਆ ਤੜਕਾ, ਮੈਂ ਕੈਮਰਾ ਲਾਉਣ ਲੱਗ ਗਈ, ਬਹੁਤ ਜ਼ਿਆਦਾ ਮੱਚ ਗਿਆ। ਟਾਈਮ ਹੋ ਗਿਆ ਪੰਜ ਦਾ। ਹਾਂ, ਦਿੰਨੇ ਆ ਪੁੱਤ।
ਮੇਰੇ ਤੱਪੜੇ ਦੇ ਦੋ।
ਆਪਣੇ ਸਬਜ਼ੀ ਅੱਜ ਕੋਈ ਹੈ ਨਹੀਂ ਸੀਗੀ ਪਹਿਲਾਂ, ਬਸ ਐ ਸੀਗਾ ਵੀ ਕਾਹਦੀ ਬਣਾਈਏ, ਨਾ ਤਾਂ ਉਹ 'ਚ ਜੀ ਕਰੇਗਾ ਫਿਰ ਫਿਰ ਹਰ ਕੇ ਆਲੂ ਹੀ ਬਣਾਏ ਨੇਗੇ। ਆਪਣੇ ਕੋਲ ਦੋ ਗਾਜਰਾਂ ਪਈਆਂ ਸੀ, ਕੱਲ੍ਹ ਆਲੂ ਗਾਜਰਾਂ ਬਣਾਈਆਂ ਸੀਗੀਆਂ, ਉਹ 'ਚੋਂ ਦੋ ਬਚ ਗਏ ਸੀ, ਮੈਨੂੰ ਜ਼ਿਆਦਾ ਲੱਗੀ ਸਬਜ਼ੀ। ਆਪਣੇ ਤਾਂ ਸਬਜ਼ੀ ਘੱਟ ਖਾਂਦੇ ਨੇਗੇ, ਇੰਨੀ ਖਾਂਦੇ ਨਹੀਂ। ਅਤੇ ਉਸੇ 'ਚੋਂ ਕੌਲੀ ਸਬਜ਼ੀ ਵੀ ਆਪਣੇ ਕੋਲੇ ਪਈ ਹੈ ਹਜੇ, ਦੋ ਡੰਗ ਖਾ ਕੇ ਵੀ। ਫਿਰ ਮੈਂ ਉਹੀ ਦੋ ਗਾਜਰਾਂ ਚੀਰੀਆਂ ਅਤੇ ਦੋ ਚੀਰੇ ਨੇ ਆਲੂ, ਅਤੇ ਉਹੀ ਆਲੂ ਗਾਜਰਾਂ ਫਿਰ ਹੋ ਜਾਣਗੀਆਂ ਅੱਜ।
ਮੰਮਾ, ਕਾਲਾ ਕੋਟ ਕਿੱਥੇ ਆ?
ਅੱਜ ਆਲੂ ਵੱਧ ਨੇ, ਗਾਜਰਾਂ ਘੱਟ ਨੇ। ਬਸ ਆਈਂ ਹਾਂ ਕਰਦੀ ਨੂੰ ਨਾ ਦੇਖਦੀ ਗਈ ਨੂੰ ਵੀ ਕਾਹਦੀ ਬਣਾਈਏ, ਕਾਹਦੀ ਬਣਾਈਏ। ਲੇਟ ਹੋ ਗਈ। ਕੀ ਕਹਿਣਾ ਸੀ ਜੋਤ?
ਬਸ ਕੋਟ ਪਾ
ਪਾ ਲਿਆ।
ਹਾਂ, ਪਰ ਮੈਂ ਲੈ ਆਉਂਦਾ ਜੂੜਾ ਜਿਹਾ।
ਲੋਰ ਮੋਟਾ ਜਿਹਾ ਪਾ ਲੈਂਦਾ ਨਾ।
ਫੇਰ ਪਰ ਮੈਂ ਵੀ ਦੇਖਿਆ ਸੀ ਉਹ।
ਜੂੜੇ ਨੂੰ ਦੇ ਮੇਰਾ ਉਹਦਾ ਢੱਕਣ ਜਾ ਪਿਆ।
ਮੈਂ ਗੁੰਨ੍ਹਣਾ ਆਟਾ, ਰੋਟੀ ਚੁੱਲ੍ਹੇ ਤੇ ਬਣਾਵਾਂਗੇ। ਲੋ ਜੀ, ਸਾਢੇ ਛੇ ਦਾ ਟਾਈਮ ਹੋ ਗਿਆ, ਪੈਂਤੀ ਮਿੰਟ ਹੋ ਗਏ ਛੇ ਵੱਜ ਕੇ। ਅੱਜ ਥੋੜ੍ਹੀ ਜਿਹੀ ਲੇਟ ਆ ਮੈਂ, ਬਸ ਸਬਜ਼ੀ ਇੱਕ ਵੇਲੇ ਬਣੀ, ਰੋਟੀ ਵੀ ਫਿਰ ਲੇਟ ਹੀ ਹੋ ਗਈ। ਹੁਣ ਖਾ ਕੇ ਹਟੇ ਆ ਸਾਰੇ। ਹੁਣ ਮੈਂ ਧਰਿਆ ਗਾ ਦੁੱਧ ਗਰਮ ਦਹੀਂ ਵਾਲਾ, ਇਸ ਤੋਂ ਬਾਅਦ ਆਪਾਂ ਪੀਣ ਵਾਲਾ ਗਰਮ ਕਰ ਲਾਂਗੇ। ਰੋਟੀ ਮੈਂ ਚੁੱਲ੍ਹੇ 'ਤੇ ਬਣਾਈ ਸੀਗੀ, ਬਸ ਉੱਥੇ ਕੋਈ ਵੀਡੀਓ ਆਪਾਂ ਬਣਾਈ ਨਹੀਂ। ਇਹ ਤਾਂ ਹੋ ਗਿਆ ਦਹੀਂ ਵਾਲਾ ਤਾਂ ਗਰਮ। ਥੋੜ੍ਹਾ ਜਿਹਾ ਇਹ 'ਚ ਹੋਰ ਪਾ ਕੇ ਆਪਾਂ ਨਾ, ਜਦੋਂ ਗਰਮ ਹੋ ਗਿਆ ਥੋੜ੍ਹਾ ਜਿਹਾ ਹੋਰ ਪਾ ਦਿਆਂਗੇ, ਪੀਣ ਵਾਸਤੇ ਕਰਦੀ ਹਾਂ ਮੈਂ, ਹੋਰ ਪਾ ਦਾਂਗੇ ਇਹਦੇ ਵਿੱਚ। ਨਹੀਂ, ਦੁੱਧ ਤਾਂ ਗਰਮ ਕਰ ਲਈਏ ਆਪਾਂ। ਫਿਰ ਪਾਣੀ ਮੇਰਾ ਰਾੜ ਲਾਇਆ ਪਿਆ ਗਾ ਇਹਨੇ, ਉਹ ਦੇਖਦੀ ਹਾਂ ਗਰਮ ਹੋਇਆ। ਟਾਈਮ ਹੋ ਗਿਆ ਸੱਤ ਵੱਜ ਕੇ ਦਸ ਮਿੰਟ ਹੋ ਗਏ। ਭਾਂਡੇ ਭੁੰਡੇ ਮਾਂਜਦਿਆਂ ਨੂੰ। ਹੁਣ ਮੈਂ ਭਿਉਂਦੀ ਹੈਗੀ ਲੇਟੀ। ਉਰਾਂ ਹੋ ਯਾਰ ਮੇਰੇ ਕੋਲ। ਮੈਂ ਅੱਜ ਆਖਿਆ ਨਾ, ਮੈਂ ਕਿਹਾ ਵੀ ਮੈਂ ਰੋਜ਼ ਉਹ ਕਰਦੀ ਹਾਂ ਵੀ ਮੈਂ ਰਸੋਈ 'ਚ ਐਂਡ ਕਰਦੀ ਹਾਂ ਵੀਡੀਓ ਦਾ। ਦੇਖਣੇ ਵੀ ਵੀ ਬੋਰ ਹੋ ਗਏ ਹੋਣਗੇ ਵੀ ਰਸੋਈ 'ਚ ਹੀ ਹੁੰਦੀ ਹੈ ਇਹ ਰਾਤ ਨੂੰ ਐਂਡ ਕਰਨ ਵੇਲੇ। ਫਿਰ ਮੈਂ ਅੱਜ ਰਸੋਈ ਸ਼ਾਮ ਨੂੰ ਘੱਟ ਬਣਾਈ ਵੀਡੀਓ। ਮੈਂ ਕਿਹਾ ਵੀ ਆਪਾਂ ਚੱਲ ਲੇਟੀ ਭਿਉਣ ਦੀ ਵੀਡੀਓ ਬਣਾ ਲਾਂਗੇ ਅੱਜ। ਤੇ ਮੈਂ ਸ਼ਾਮ ਨੂੰ ਭਿਉਣੀ ਹੁੰਦੀ ਆ, ਸਵੇਰੇ ਆਪਾਂ ਧਾਰ ਚੋਂਦੇ ਹਾਂ ਜਦੋਂ, ਉਦੋਂ ਪਾ ਲੈਂਦੇ ਆਂਗੇ ਫਿਰ। ਬਾਕੀ ਮੱਝ ਨੂੰ ਸੁਭਾਅ ਹੀ ਪੈ ਗਿਆ, ਚਾਟ ਵਾਂਗੂ ਮੂਹਰੇ ਪਾ ਕੇ ਚੋ ਲੈਂਦੇ ਹਾਂ, ਖੜ ਜਾਂਦੀ ਹੈਗੀ, ਤੋਕੜ ਹੋਈ ਹੋਈ ਹੈ ਮੱਝ ਆਪਣੀ। ਬਸ ਇਹ ਮੈਂ ਭਿਉਣੀ ਹੈਗੀ। ਹੋਰ ਕੰਮ ਆਪਾਂ ਸਾਰੇ ਨਿਬੇੜ ਲਏ ਨੇਗੇ। ਵੀਡੀਓ ਐਂਡ ਵੀ ਆਪਾਂ ਇੱਥੇ ਹੀ ਕਰਦੇ ਹਾਂ, ਮਿਲਾਂਗੇ ਕਿਸੇ ਹੋਰ ਵੀਡੀਓ ਨਾਲ। ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਟੂਟੀ ਚੱਲੀ ਜਾਂਦੀ ਸੀ ਵਿੱਚ। ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਹੜੇ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਧੰਨਵਾਦ।